ਕੌਡੀ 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 ਕੌਡੀ।
ਗੁਰਪਾਲ ਸਿੰਘ ਜੀ ਅੱਜ ਮਾਣ ਮਹਿਸੂਸ ਕਰ ਰਹੇ ਹੈ। ਆਓ ਬਹਿ ਗਿਆ ਬਾਪੂ ਗੁਰਪਾਲ ਸਿੰਘ ਟਰੈਕਟਰ ਤੇ। ਬਿੱਲਿਆ ਬੈਠ ਜਰਾ, ਦੂਜੇ ਪਾਸੇ ਖਿਚਾ ਫੋਟੋ ਰਾਜਾ। ਸਾਰੇ ਭਰਾ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ। ਸੋ ਕੋਟਲੇ ਵਾਲਾ ਹੈਪੀ ਇਹ ਟਰੈਕਟਰ ਚਲਾ ਰਿਹਾ ਹੈ। ਸੋ ਲਾੜ ਯੌਲ ਹੋਣਾ ਨੂੰ ਵੀ ਮੁਬਾਰਕਬਾਦ ਹੈ ਔਰ ਉਹਨਾਂ ਦੇ ਜਿੰਨੇ ਸਾਥੀ ਨੇ, ਕਿਉਂਕਿ ਇਹ ਲਾੜ ਯੌਲ ਦੇ ਬਹੁਤ ਪਿਆਰੇ ਸੱਜਣ ਵੀ ਨੇ ਮੇਰੇ ਵੀਰੋ, ਜਿੱਥੇ ਉਹਦੀ ਟੀਮ ਦੇ ਲਈ ਖੇਡਦੇ ਆ ਔਰ ਉੱਥੇ ਉਹਦੇ ਸੱਜਣਾਂ ਦੇ ਵਿੱਚੋਂ ਇੱਕ ਨੇ ਸੁੱਖਾ ਮੱਗਾ ਤੇ ਬਿੱਲਾ ਜੌਲ। ਸਾਰਿਆਂ ਦਾ ਸਤਿਕਾਰ ਹੈ ਸਰਦਾਰ ਗੁਰਪਾਲ ਸਿੰਘ ਜੀਆਂ ਦਾ। ਮੈਂ ਆਖੂੰਗਾ ਵੀ ਅੱਜ ਇਹ ਮਾਨ ਸਨਮਾਨ ਬਾਪੂ ਦਾ ਹੀ ਹੋਇਆ ਹੈ, ਕਿਉਂਕਿ ਸੁੱਖੇ ਮੱਗੇ ਨੇ ਮੇਰੇ ਵੀਰੋ ਪੂਰੀ ਦੁਨੀਆ ਦੇ ਵਿੱਚ ਕਬੱਡੀ ਖੇਡੀ ਔਰ ਉਹਦਾ ਸਤਿਕਾਰ, ਉਹਨਾਂ ਦੇ ਫਾਦਰ ਸਾਹਿਬ ਦਾ ਸਤਿਕਾਰ ਅੱਜ ਮੇਰੇ ਵੀਰੋ ਸੁਧਾਰ ਪਿੰਡ ਦੇ ਖੇਡ ਮੇਲੇ ਤੇ ਧੰਨ ਧੰਨ ਬਾਬਾ ਜੈ ਸਿੰਘ ਜੀ ਦੀ ਸਾਲਾਨਾ ਬਰਸੀ ਤੇ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਲੈ ਵੀ ਸ਼ੇਰਿਆ, ਦੋ ਸ਼ਬਦ ਬੋਲਦੇ ਇਸ ਨੌਜਵਾਨ ਸਨਮਾਨ ਦੇ ਲਈ ਵੀ।
ਹੈਲੋ, ਇਹ ਸਨਮਾਨ ਸਾਡੇ ਇਸ ਏਰੀਏ ਦਾ ਨਹੀਂ, ਇਹ ਸਾਡੀ ਖੇਡ ਕਬੱਡੀ ਦਾ ਹੀਰਾ ਮੱਲ ਹੈ। ਜਿੱਥੇ ਇੱਕ ਬਹੁਤ ਵਧੀਆ ਖਿਡਾਰੀ, ਉੱਥੇ ਬਹੁਤ ਵਧੀਆ ਇਨਸਾਨ ਵੀ ਹੈ। ਇੱਕ ਦਿਲਦਾਰ ਬੰਦਾ ਹੈ। ਵਿਸ਼ੇਸ਼ ਸਨਮਾਨ ਅੱਜ ਵੱਡੇ ਦਿਲ ਵਾਲੇ ਖਿਡਾਰੀ ਦਾ ਵੱਡੇ ਟਰੈਕਟਰ ਦੇ ਨਾਲ ਨਾਲ ਸਾਡਾ ਹੈਪੀ ਕੋਟਲੇ ਵਾਲਾ ਤੇ ਉੱਪਰ ਮੈਂ ਵੇਖ ਰਿਹਾ ਕਿ ਯਾਰਾਂ ਦਾ ਯਾਰ ਹੈ ਬਿੱਲਾ ਯੌਲ, ਯੌਲ ਪਿੰਡ ਵਾਲਾ ਸਰਪੰਚ ਹੈ। ਤੇ ਅੱਜ ਮੈਂ ਧੰਨਵਾਦ ਕਰਦਾ ਸੁੱਖੇ ਵੀਰ ਦਾ। ਸੁੱਖਾ ਸਾਡਾ ਸ਼ੇਰਗਿੱਲ ਚਾਰ ਬਾਈ ਚਾਰ ਇਟਲੀ ਵਾਲਾ ਵੀਰ ਹੈ, ਸਾਥੀਆਂ ਨਾਲ ਮਿਲ ਕੇ ਇਹ ਚਾਰ ਬਾਈ ਚਾਰ ਟਰੈਕਟਰ ਹੈ ਸੁੱਖੇ ਮੱਗੇ ਨੂੰ ਦਿੱਤਾ ਜਾ ਰਿਹਾ ਹੈ। ਸੁੱਖੇ ਮੱਗੇ ਨੇ ਬਹੁਤ ਮਿਹਨਤ ਕੀਤੀ ਇੱਥੋਂ ਤੱਕ ਪੁੱਜਣ ਦੇ ਲਈ, ਫਿਰ ਗੱਡੀ ਮਿਲੀ ਸਨਮਾਨ ਦੇ ਵਿੱਚ ਤੇ ਅੱਜ ਟਰੈਕਟਰ ਮਿਲਿਆ। ਤੇ ਜਿੱਧਰ ਜਿੱਧਰ ਦੀ ਜਾਂਦਾ ਤਾੜੀਆਂ ਮਾਰ ਕੇ ਤੁਸੀਂ ਸਵਾਗਤ ਕਰੋ ਤੇ ਸੁੱਖਾ ਮੱਗਾ ਤੁਹਾਡਾ ਪਿਆਰ ਕਬੂਲ ਰਿਹਾ ਹੈ।
ਸੁੱਖ, ਬਹੁਤ ਬਹੁਤ ਮੁਬਾਰਕਬਾਦ ਹੈ ਨੌਜਵਾਨਾਂ ਤੈਨੂੰ, ਸਾਰੇ ਪਰਿਵਾਰ ਨੂੰ। ਇਹ ਖੁਸ਼ੀ ਦੇ ਪਲ ਹੁੰਦੇ ਐ ਔਰ ਜਿੱਥੋਂ ਜਿੱਥੋਂ ਦੀ ਵੀ ਇਹ ਟਰੈਕਟਰ ਲੰਘ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੀਏ। ਸੁੱਖੇ ਸ਼ੇਰਗਿੱਲ ਇਟਲੀ ਵਾਲੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਮਾਨ ਸਨਮਾਨ ਸੁੱਖੇ ਮੱਗੇ ਦਾ ਕੀਤਾ ਹੈ ਔਰ ਸਰਦਾਰ ਗੁਰਪਾਲ ਸਿੰਘ ਜੀ ਦਾ ਕੀਤਾ ਹੈ ਔਰ ਮੇਰੇ ਵੀਰੋ ਇਹ ਖੇਡ ਕਬੱਡੀ ਦੇ ਇੱਕ ਵੱਡੇ ਖਿਡਾਰੀ ਦਾ ਇਹ ਮਾਨ ਸਨਮਾਨ ਕੀਤਾ ਹੈ ਔਰ ਇਹ ਵੱਡੇ ਮਾਣ ਵਾਲੀ ਗੱਲ ਆ ਆਉਣ ਵਾਲੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।